ਰਾਮਾਂ ਮੰਡੀ ਖੜੇ ਹਾਂ ਜੀ। ਰਾਮਾਂ ਮੰਡੀ ਵਿਖੇ ਕਿਸਾਨ ਜਥੇਬੰਦੀਆਂ ਵੱਲੋਂ ਇੱਕ ਕਿਸਾਨ ਦੇ ਆੜ੍ਹਤੀਏ ਦੇ ਨਾਲ ਲੈਣ ਦੇਣ ਵਾਲਾ ਮਸਲਾ ਜਿਹੜਾ ਉਹ ਭਖ ਚੁੱਕਿਆ ਗਾ। ਰਾਮਾਂ ਮੰਡੀ ਖੜੇ ਹਾਂ। ਰਾਮਾਂ ਮੰਡੀ ਵਿਖੇ ਇੱਕ ਪਾਸੇ ਕਿਸਾਨ ਜਥੇਬੰਦੀਆਂ ਵੱਲੋਂ ਧਰਨਾ ਦਿੱਤਾ ਗਿਆ ਤਾਂ ਦੂਸਰੇ ਪਾਸੇ ਆੜ੍ਹਤੀਆਂ ਵੱਲੋਂ ਵੀ ਆਪਣੀ ਐਸੋਸੀਏਸ਼ਨ ਦੇ ਨਾਲ ਧਰਨਾ ਦੇ ਦਿੱਤਾ ਗਿਆ। ਇੱਕ ਪਾਸੇ ਕਿਸਾਨ ਬੈਠੇ ਨੇ, ਦੂਸਰੇ ਪਾਸੇ ਆੜ੍ਹਤੀਆ ਐਸੋਸੀਏਸ਼ਨ, ਜਿੰਨੇ ਵੀ ਆੜ੍ਹਤੀ ਹੈ, ਉਹਨਾਂ ਨੇ ਆਪਣੀਆਂ ਦੁਕਾਨਾਂ ਬੰਦ ਕਰਕੇ ਉਹਨਾਂ ਨੇ ਵੀ ਬਰਾਬਰ ਆਪਣਾ ਧਰਨਾ ਦੇ ਦਿੱਤਾ। ਆਖਰਕਾਰ ਪੂਰਾ ਮਾਮਲਾ ਕੀ ਹੈ, ਪੂਰੀ ਗੱਲਬਾਤ ਹੈ ਜਿਹੜੀ ਜਥੇਬੰਦੀਆਂ ਨਾਲ ਵੀ ਕਰਾਂਗੇ, ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਨਾਲ ਵੀ ਗੱਲਬਾਤ ਕਰਦੇ ਹਾਂ। ਆਓ ਦਿਖਾਉਂਦੇ ਹਾਂ ਅੱਜ ਦੀ ਰਿਪੋਰਟ ਰਾਮਾਂ ਮੰਡੀ।
ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਮੁਲਾਜ਼ਮਾਂ ਦਾ ਏਕਾ ਜਿੰਦਾਬਾਦ! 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 ਮਾਵਾਂ ਭੈਣਾਂ ਦਾ ਏਕਾ ਜਿੰਦਾਬਾਦ! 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 ਰਾਮਾਂ ਮੰਡੀ ਦਾ ਲੁਟੇਰਾ ਰਾਜ ਕੁਮਾਰ ਮੁਰਦਾਬਾਦ! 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 ਰਾਮਾਂ ਮੰਡੀ ਦਾ ਲੁਟੇਰਾ ਰਾਜ ਕੁਮਾਰ ਮੁਰਦਾਬਾਦ! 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 ਰਾਮਾਂ ਮੰਡੀ ਦਾ ਲੁਟੇਰਾ ਰਜਿੰਦਰ ਕੁਮਾਰ ਮੁਰਦਾਬਾਦ! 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 ਰਾਮਾਂ ਮੰਡੀ ਦਾ ਰਜਿੰਦਰ ਕੁਮਾਰ ਲੁਟੇਰਾ ਮੁਰਦਾਬਾਦ! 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 ਕਿਸਾਨ ਜਥੇਬੰਦੀਆਂ ਦਾ ਏਕਾ ਜਿੰਦਾਬਾਦ! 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 ਚੰਦ ਮੁਰਦਾਬਾਦ! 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 ਸਾਡੇ ਹੱਕ ਇੱਥੇ ਰੱਖ! ਇੱਥੇ ਰੱਖ! ਇੱਥੇ ਰੱਖ! ਸਾਡੇ ਹੱਕ ਇੱਥੇ ਰੱਖ! ਇੱਥੇ ਰੱਖ! ਇੱਥੇ ਰੱਖ!
ਹਾਂਜੀ, ਕੀ ਮਸਲਾ?
ਮਸਲਾ ਇਹ ਹੈ ਜੀ, ਜਸਕਰਨ ਸਿੰਘ ਰਿਟਾਇਰ ਫੌਜੀ, ਬੈਂਕ ਵਿੱਚ ਐ ਟਾਈਮ ਮੁਲਾਜ਼ਮ ਸੀ। ਉਹਦੇ ਨਾਲ ਇਹਦਾ ਹਿਸਾਬ ਸੀ। ਉਹ ਜਿੰਨੀ ਵੀ ਫਸਲ ਲਿਆਉਂਦਾ ਆਪਦੀ, ਉਹ ਛਿੱਟ ਜਾਂਦਾ ਤੇ ਲੱਖ ਰੁਪਇਆ ਬੰਦੇ ਦੀ ਇਨਕਮ ਸੀ ਆਪਦੀ, ਉਹਦੀ ਪਰਿਵਾਰ ਦੀ ਮਹੀਨੇ ਦੀ। ਉਹਨੂੰ ਲੋੜ ਹੀ ਨਹੀਂ ਵੀ ਪੈਸਿਆਂ ਦੀ। ਪਰ ਇਸ ਰਜਿੰਦਰ ਕੁਮਾਰ ਨੇ ਤੇ ਸੁਭਾਸ਼ ਚੰਦ ਨੇ ਕੋਈ ਹਿਸਾਬ ਨਹੀਂ ਕੀਤਾ। ਅਸੀਂ ਜਥੇਬੰਦੀ ਵੱਲੋਂ ਕਿਹਾ ਵੀ ਜੇ ਆਪਾਂ ਪੈਸੇ ਦਿੰਨੇ ਆ, ਕਿਸੇ ਨੂੰ ਵੀ ਦਿੰਨੇ ਆ, ਉਹਦਾ ਪ੍ਰਨੋਟ ਲੈਨੇ ਆ, ਉਹਦੇ ਚੈੱਕ ਲੈਨੇ ਆ, ਉਹਦੇ ਬਹੀ ਤੇ ਦਸਤਖਤ ਕਰਾਉਣੇ ਆਪਾਂ। ਜੇ ਤੁਹਾਡੇ ਕੋਲ ਕੋਈ ਪ੍ਰਨੋਟ ਹੈਗਾ, ਤੁਹਾਡੇ ਕੋਈ ਬਹੀ ਤੇ ਸਿਗਨੇਚਰ ਹੈਗੇ ਨਾ, ਤੁਹਾਡਾ ਦਰਸ਼ਨ ਸਿੰਘ ਦਾ ਚੈੱਕ ਹੈਗਾ, ਤੇ ਸਾਨੂੰ ਦਿਖਾ ਦਿਓ, ਅਸੀਂ ਮੰਨ ਜਾਂਗੇ, ਬਹਿ ਕੇ ਹਿਸਾਬ ਕਰ ਲੈਂਦੇ ਆ। ਇਹ ਨਾਕਾਮ ਰਹੇ ਨਾ, ਨਾ ਤਾਂ ਚੈੱਕ ਦਿਖਾਇਆ, ਨਾ ਬਹੀ ਦਿਖਾਈ ਆ, ਤੇ ਨਾ ਹੀ ਸਾਨੂੰ ਕੋਈ ਉਹਦੇ ਪ੍ਰਨੋਟ ਵਗੈਰਾ ਵੀ ਭਰੇ ਹੋਏ ਉਹ ਦਿਖਾਏ ਨਾ। ਉਲਟਾ ਗੈਰ ਕਾਨੂੰਨੀ ਤੌਰ ਤੇ ਉਹਦੀ ਸਟੇਟਮੈਂਟ ਲੈ ਲਈ, ਉਹ ਤੋਂ ਲੈ ਕੇ ਭੰਨ ਤੋੜ ਕਰਤੀ, ਜਿਹੜਾ ਕਿ ਇਨਲੀਗਲ ਆ, ਗੈਰ ਕਾਨੂੰਨੀ ਆ। ਆਪਾਂ ਕਿਹਦੀ ਸਟੇਟਮੈਂਟ ਨਹੀਂ ਲੈ ਸਕਦੇ। ਦੂਜੀ ਗੱਲ ਆ, ਜਥੇਬੰਦੀਆਂ ਨੇ ਕਮੇਟੀ ਬਣਾਉਣ ਤੋਂ ਪਹਿਲਾਂ ਉਹਦਾ ਸਾਰਾ ਹਿਸਾਬ ਵਾਚਿਆ ਕੁੜੀ ਦਾ। ਉਹਦੇ ਹਿਸਾਬ ਮੁਤਾਬਕ ਇਹ ਮੰਨਦਾ ਵੀ ਆ ਵੀ ਇੰਨੇ ਰੁਪਏ ਹੈ ਛੁੱਟੇ ਜਮ੍ਹਾਂ, ਉਹਦੇ ਮੁਤਾਬਕ 23 ਲੱਖ ਰੁਪਏ ਬਣਦਾ ਸਾਡਾ। ਅਸੀਂ ਤਾਂ ਧਰਨਾ ਲਾਇਆ। ਪਹਿਲਾਂ ਦੋ ਮੀਟਿੰਗਾਂ ਹੋਈਆਂ, ਮੀਟਿੰਗਾਂ ਵਿੱਚ ਪ੍ਰੈਸ਼ਰ ਪਾਉਂਦਾ ਰਿਹਾ ਕੁੜੀ ਤੇ, ਉਹਨੂੰ ਡਰਾਉਂਦਾ ਧਮਕਾਉਂਦਾ ਰਿਹਾ, ਉਹਤੇ ਪਰਚੇ ਪਾਉਂਦਾ ਰਿਹਾ। ਇਸ ਕਰਕੇ ਅਸੀਂ ਆਏ ਆ। ਮੈਂ ਸਾਡਾ ਜਿਵੇਂ ਆੜ੍ਹਤ ਐਸੋਸੀਏਸ਼ਨ ਆ, ਸਾਡਾ ਵੀ ਸੰਯੁਕਤ ਕਿਸਾਨ ਮੋਰਚਾ ਆਲ ਇੰਡੀਆ, ਸਾਡਾ ਆੜ੍ਹਤੀਆਂ ਨਾਲ ਜਾਂ ਐਸੋਸੀਏਸ਼ਨ ਨਾਲ ਕੋਈ ਲਾਗਾ ਦੇਗਾ ਨਹੀਂਗਾ।
ਕੋਈ ਉਹਨਾਂ ਨਾਲ ਵਿਰੋਧ ਨਹੀਂ। ਅਸੀਂ ਹੋਰ ਆੜ੍ਹਤੀ ਦੇ ਨਹੀਂ ਬਹਿ ਗਏ ਜਾ ਕੇ, ਕਿੰਨੇ ਆੜ੍ਹਤ ਕਰਦੇ ਆ, ਕਿੰਨੇ ਆੜ੍ਹਤਾਂ ਦੁਕਾਨਾਂ, ਅਸੀਂ ਹੋਰ ਤੇ ਜਾ ਕੇ ਬਹਿ ਗਏ, ਹੋਰ ਤੇ ਧਰਨਾ ਲਾਤਾ। ਜੇ ਇੱਥੇ ਕੁਝ ਮਿਲਿਆ ਤੇ ਗਲਤ ਹੋਈ ਆ, 5 ਸਾਲ ਹਿਸਾਬ ਹੀ ਨਾ ਕਰਨਾ, ਤੇ ਜਦੋਂ ਬੰਦਾ ਮਰ ਜੇ, ਉਹਦੀ ਡੈਥ ਹੋ ਜੀ, ਤੇ ਉਦੋਂ ਬਾਅਦ ਉਹਦੇ ਕੋਲ ਪੈਸੇ ਕੱਢਦੇ ਨੇ, ਉਹ ਵੀ ਗੈਰ ਕਾਨੂੰਨੀ ਢੰਗ ਨਾਲ। ਇਸ ਲਈ ਇਹ ਬਰਦਾਸ਼ਤ ਨਹੀਂ ਕਰਾਂਗੇ।
ਮੰਗ ਕੀ ਹੈ? ਮੰਗ ਕੀ ਹੈ, ਮੰਗ?
ਮੰਗ ਅਸੀਂ ਕਹਿੰਦੇ ਬਹਿ ਕੇ ਹਿਸਾਬ ਕਰੇ, ਜਿਹੜੇ ਉਹਦੇ ਡਾਕੂਮੈਂਟ ਆ ਉਹ ਦਿਖਾਵੇ, ਪ੍ਰਨੋਟ ਦਿਖਾ ਦੇ, ਚੈੱਕ ਦਿਖਾ ਦੇ, ਸਿਗਨੇਚਰ ਕਰਾ ਦੇ। ਪ੍ਰਸ਼ਾਸਨ ਨਾਲ ਗੱਲ ਹੋਈ ਹੈ, ਡਿਪਟੀ ਸਾਹਿਬ ਨੂੰ ਮਿਲ ਕੇ ਆਏ ਆ। ਡਿਪਟੀ ਸਾਹਿਬ ਕਹਿੰਦੇ ਮੇਰਾ ਕੋਈ ਹੈ ਨਹੀਂ, ਮੈਂ ਬੁਲਾਇਆ ਸੀ, ਉਹ ਆਇਆ ਨਹੀਂ। ਤੇ ਤੁਸੀਂ ਆਪਦਾ ਵੀ ਆਲਾ ਬਹਿ ਕੇ ਜਿਵੇਂ ਤੁਹਾਡਾ ਧਰਨਾ ਲਾਉਂਦਾ, ਕੋਈ ਪ੍ਰਦਰਸ਼ਨ ਕਰਨਾ, ਜਥੇਬੰਦੀ ਨੇ ਕਮੇਟੀ ਬਣਾਉਣੀ, ਆਪਦੀ ਲੜੋ। ਪਹਿਲੀ ਗੱਲ ਤਾਂ ਪੇਮੈਂਟ ਮੈਂ ਹੁਣ ਬੱਚਿਆਂ ਨੇ ਇਹਨਾਂ ਦੁਕਾਨਾਂ ਬੰਦ ਕੀਤੀਆਂ, ਹੁਣ ਕਿਸੇ ਐਸੋਸੀਏਸ਼ਨ ਨਾਲ ਸਾਡਾ ਕੋਈ ਵਿਰੋਧ ਨਹੀਂ ਆ, ਨਾ ਹੀ ਕਿਸੇ ਹੋਰ ਸੇਠ ਨਾਲ ਸਾਡਾ ਵਿਰੋਧ ਆ। ਜਿਸ ਨਾਲ ਵਿਰੋਧ ਆ, ਜਿਹਨੇ ਪੈਸੇ ਦੱਬੇ ਆ, ਉਹ ਸਾਨੂੰ ਕਲੀਅਰ ਕਰ ਦੇ। ਐਡੀ ਕਿੱਡੀ ਖਾਸ ਗੱਲ ਆ, ਪ੍ਰਸ਼ਾਸਨ ਆ ਜੇ ਇਦੋਂ ਇਹਨਾਂ ਦੀ ਆਪਣੀ ਜਥੇਬੰਦੀ ਆ ਜੇ ਆੜ੍ਹਤੀਆਂ ਦੀ, ਸਾਡੀ ਜਥੇਬੰਦੀ ਬਹਿੰਦੀ ਆ, ਉਹਨੂੰ ਧਿਰ ਨੂੰ ਬਹਾਉਣੇ ਆ, ਬਹਿ ਕੇ ਗੱਲ ਕਰ ਲੈਣ ਸਾਡੇ ਨਾਲ। ਹੁਣ ਜੇ ਇਹਨਾਂ ਨੇ ਲਾਤਾ ਵਿਚਾਰਿਆਂ ਨੇ, ਕੱਲ੍ਹ ਨੂੰ ਅਸੀਂ ਪਿੰਡਾਂ 'ਚ ਸੱਦ ਲਾਂਗੇ। ਇਹ ਕੋਈ ਮਸਲਾ ਹੱਲ ਥੋੜ੍ਹੀ ਆ। ਵੱਡੀ ਗਿਣਤੀ 'ਚ ਟੈਂਟ ਲੱਗਣਗੇ, ਵੱਡੀ ਗਿਣਤੀ ਨੂੰ ਮੋਰਚਾ ਆ ਜਾਊਗਾ, ਵੱਡੀ ਗਿਣਤੀ ਮੰਡੀ ਵਿੱਚ ਹੋ ਜੂ, ਇਹ ਕੋਈ ਮਸਲਾ ਹੱਲ ਥੋੜ੍ਹੀ ਆ। ਗੱਲਬਾਤ ਤਾਂ ਫਿਰ ਵੀ ਹੋਊਗੀ। ਅਸੀਂ ਕਹਿੰਦੇ ਇੰਨਾ ਲੰਮਾ ਵਧਾਉਣਾ, ਸੰਯੁਕਤ ਕਿਸਾਨ ਮੋਰਚੇ ਵਿੱਚ ਦਖਲਅੰਦਾਜ਼ੀ ਦੇਣੀ ਪਵੇ, ਇੰਨਾ ਲੰਮਾ, ਇੰਨਾ ਚੌੜਾ ਵਧਾਉਣਾ, ਉਹ ਗੱਲਬਾਤ ਫਿਰ ਵੀ ਗੱਲਬਾਤ ਹੋਊਗੀ। ਅਸੀਂ ਚਾਹੁੰਦੇ ਹਾਂ ਪ੍ਰਸ਼ਾਸਨ ਨੂੰ ਗੱਲਬਾਤ ਕਰਾਵੇ, ਆੜ੍ਹਤ ਐਸੋਸੀਏਸ਼ਨ ਨੂੰ ਸਾਡੀ ਅਪੀਲ ਆ, ਤੁਹਾਡੀ ਮੀਡੀਆ ਵੀ ਅੱਗੇ ਸਾਡਾ ਹਿਸਾਬ ਕਿਤਾਬ ਕਰਾਵੇ।
ਦੀ ਜਾਂ ਕਿਸੇ ਪਰਿਵਾਰ ਦੀ ਆਪਾਂ ਬੈਂਕ ਦੇ ਵਿੱਚ ਜਾ ਕੇ ਕੋਈ ਬੰਦਾ ਕਹੇ ਵੀ ਸਟੇਟਮੈਂਟ ਲੈ ਸਕਦੇ ਆਪਾਂ? ਪਹਿਲਾਂ ਫਾਰਮ ਭਰਾਉਂਦੇ ਆ ਔਰ ਫਿਰ ਸਾਈਨ ਕਰਵਾਉਂਦੇ ਨੇ। ਇਹਨਾਂ ਨੇ ਉਹਨਾਂ ਦੀਆਂ ਮੈਨੇਜਰ ਨਾਲ ਜਾਂ ਉੱਥੇ ਜਿਹੜਾ ਵੀ ਕੋਈ ਬੈਠਾ ਸੀਗਾ, ਉਹਨਾਂ ਨਾਲ ਗੱਲਬਾਤ ਕਰਕੇ ਇਹਨਾਂ ਨੇ ਸਟੇਟਮੈਂਟ ਕਢਵਾਈ ਆ ਉਸ ਦੀ, ਇੱਕ ਦੀ, ਸਾਰੇ ਪਰਿਵਾਰ ਦੀ, ਵਿਧੋ ਦੇ ਘਰ ਵਾਲੀ ਦੀ, ਮੁੰਡੇ ਦੀ ਮਾਤਾ ਦੀ, ਕੁੜੀ ਦੇ। ਸੋ ਇੱਥੋਂ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਇੱਥੇ ਬਹੁਤ ਸਿਆਣੇ ਸਾਡੇ ਆੜ੍ਹਤੀਏ ਵੀਰ ਵੀ ਬੈਠੇ ਆ, ਇਹਨਾਂ ਨੂੰ ਪੁੱਛ ਸਕਦੇ ਨੇ ਵੀ ਤੁਸੀਂ ਕਿਸੇ ਦੀ ਸਟੇਟਮੈਂਟ ਕਿਵੇਂ ਲੈ ਸਕਦੇ ਹੋ? ਇਹਦਾ ਮਤਲਬ ਇਹਨਾਂ ਨੇ ਸਾਰੀ ਚੀਜ਼ ਤੇ ਪਰਦਾ ਫੇਰਨ ਦੇ ਮਾਰੇ ਨੇ ਕਿ ਜਿਹੜਾ ਪੈਸਾ ਦੇਣਾ ਉਸ ਨੂੰ ਕਿਸੇ ਤਰੀਕੇ ਨਾਲ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਗਦੀਸ਼ ਰਾਏ ਮਿੱਤਲ, ਸਾਬਕਾ ਪ੍ਰਧਾਨ ਵਪਾਰ ਮੰਡਲ ਰਾਮਾ।
ਕੀ ਮਸਲਾ ਹੈ ਜੀ?
ਮਸਲਾ ਤਾਂ ਇਸ ਤਰ੍ਹਾਂ ਜੀ ਵੀ ਜਿਹੜਾ ਇਹਨਾਂ ਦਾ ਕੋਈ ਲੈਣ ਦੇਣ ਦਾ ਹਿਸਾਬ ਸੀਗਾ, ਉਹ ਪੰਚਾਇਤ 'ਚ ਮਤਲਬ ਕਿ ਮਲਕਾਣਾ ਪਿੰਡ ਦੇ ਜਿਹੜੇ ਨੰਬਰਦਾਰ ਹੈ, ਮੈਂਬਰ, ਸਰਪੰਚ ਹੈ, ਉਹਨਾਂ ਦੇ ਸਾਹਮਣੇ ਹੋ ਗਿਆ। ਉਹਨਾਂ ਨੇ ਕਿਹਾ ਵੀ ਇਹਨਾਂ ਨੇ ਪੈਸੇ ਦੇਣੇ ਬਣਦੇ ਹੈ, ਪਰ ਇਹ ਜਿਹੜੀਆਂ ਗਲਤ ਪਰਚੀਆਂ ਲਈ ਫਿਰਦੇ ਆ, ਉਹਨਾਂ ਦਾ ਕੋਈ ਮੁੱਲ ਨਹੀਂ ਤੇ ਨਾ ਪੰਚਾਇਤ ਨੇ ਉਹ ਸਾਬਤ ਕਰ ਗਿਆ। ਪੰਚਾਇਤ ਨੇ ਇਹੀ ਕਿਹਾ ਵੀ ਜੋ ਮਲਕਾਣੇ ਵਾਲਿਆਂ ਦੇ ਫੌਜੀ ਸਾਹਿਬ ਨੇ ਪੈਸੇ ਦੇਣੇ ਆ, ਉਹ ਦੇਣੇ ਚਾਹੀਦੇ ਆ ਤੇ ਦਿੱਤੇ ਜਾਣੇ ਚਾਹੀਦੇ ਆ। ਜਿਹੜੇ ਇਹਨਾਂ ਦੇ ਮੁਖੀ ਹੈਗੇ ਮੱਖਣ ਸਿੰਘ ਵਰਗੇ, ਮਤਲਬ ਕਿ ਫੌਜੀ ਹੈਗੇ, ਉਹਨਾਂ ਨੂੰ ਮੈਂ ਵੀ ਬੇਨਤੀ ਕਰੀ ਸੀ ਅੱਜ ਵੀ ਤੁਸੀਂ ਜਿਹੜੇ ਕੋਈ ਹਿਸਾਬ ਕਿਤਾਬ ਤੁਹਾਡਾ ਕੋਈ ਹੈਗਾ ਵੀ, ਤਾਂ ਜਿਹੜੇ ਅਸੀਂ ਪੈਸੇ ਲੈਣੇ ਹੁੰਦੇ ਤਾਂ ਅਸੀਂ ਪਿੰਡ ਦੇ ਸਰਪੰਚ, ਮੈਂਬਰ, ਨੰਬਰਦਾਰ ਨੂੰ ਸੱਦਦੇ ਆਂ, ਉੱਥੇ ਜਾ ਕੇ ਆਪਦਾ ਪੱਖ ਰੱਖਦੇ ਆਂ। ਤੁਸੀਂ ਸਾਡੇ ਕੋਲੇ ਆਓ ਯਾਰ। ਅਸੀਂ ਮਤਲਬ ਕਿ ਜਿਹੜੇ ਮੇਘਰਾਜ ਮਲਕਾਣੇ ਵਾਲੇ ਦੇ ਬੱਚੇ ਆ, ਸੁਰਿੰਦਰ ਕੋ, ਸੁਭਾਸ਼ ਕੁਮਾਰ ਜੀ, ਉਹਨਾਂ ਨੂੰ ਬੁਲਾਵਾਂਗੇ ਇੱਥੇ।
ਤੁਹਾਡਾ ਫੈਸਲਾ ਕਰਾ ਦਿਆਂ, ਗੱਲ ਕੀ ਹੈ ਖਾਸ?
ਪਹਿਲਾਂ ਕਿੰਨਾ ਸਮਾਂ ਹੋ ਗਿਆ, ਹਿਸਾਬ ਹੋਇਆ ਸੀ ਪਹਿਲਾਂ?
ਹਿਸਾਬ ਮੈਨੂੰ ਨਹੀਂ ਹਿਸਾਬ ਸੂਬ ਦਾ ਪਤਾ, ਉਹਨਾਂ ਨੂੰ ਨਹੀਂ ਪਤਾ ਹਿਸਾਬ ਦਾ ਤਾਂ ਗੱਲ ਇਹ ਹੈ।
ਹੁਣ ਕਿੰਨਾ ਟਾਈਮ ਹੋ ਗਿਆ ਗੱਲ ਚੱਲਦੀ ਨੂੰ?
ਇਹ ਗੱਲ ਚੱਲਦੀ 2-3 ਮਹੀਨੇ ਹੋਏ ਆ ਜੀ। ਹਾਂ, ਸਾਰਾ ਹੋਇਆ ਹਿਸਾਬ ਪੰਚਾਇਤ 'ਚ ਹੋਇਆ, ਪੰਚਾਇਤ ਨੇ ਪੈਸੇ ਦਵਾਉਣੇ ਆ। ਸੁਭਾਸ਼ ਚੰਦ ਸਨ ਆਫ ਮੇਘਰਾਜ ਦੇ ਪੈਸੇ ਪੰਚਾਇਤ ਕਹਿੰਦੀ ਆ ਦਿਓ ਤੇ ਦੇਣੇ ਚਾਹੀਦੇ ਆ। ਇਹਨਾਂ ਨੇ ਇਹਨਾਂ ਨੂੰ ਤਾਂ ਬੁਲਾਇਆ ਨਹੀਂ, ਹੋਰ ਹੀ ਬੰਦੇ ਸੱਦ ਲਏ।
ਉਹਨਾਂ ਦਾ ਇਹ ਵੀ ਕਹਿਣਾ ਵੀ ਇਹਨਾਂ ਨੇ ਉਹਨਾਂ ਤੋਂ ਬਿਨਾਂ ਪੁੱਛੇ ਕੋਈ ਸਟੇਟਮੈਂਟਾਂ ਕਢਾਈਆਂ ਬੈਂਕ ਦੀਆਂ।
ਨਹੀਂ ਨਹੀਂ, ਕੋਈ ਨਹੀਂ ਕਢਾਈਆਂ ਜੀ ਸਾਡੀ, ਤੁਹਾਡੀ ਕੋਈ ਮਸਲਾ ਨਹੀਂ ਸਾਡਾ ਇਸ ਗੱਲ ਦਾ। ਪੰਚਾਇਤ ਨੇ ਇਹ ਬਿਲਕੁਲ ਮੰਨੀ ਹੈ ਗੱਲ ਵੀ ਤੁਸੀਂ ਪੈਸੇ ਜਿਹੜੇ ਹੈਗੇ ਸੁਭਾਸ਼ ਕੁਮਾਰ ਕੇ ਮੇਘਰਾਜ ਸਨ ਆਫ ਮੇਘਰਾਜ ਦੇ ਰਾਮਾ ਮੰਡੀ ਵਾਲੇ ਦੇ ਦੇਣੇ ਬਣਦੇ, ਤੁਸੀਂ ਦਿੱਤੇ ਜਾਣ। ਇਹ ਉਸ ਪੰਚਾਇਤ ਨੂੰ ਤਾਂ ਲੈ ਕੇ ਨਹੀਂ ਆਏ, ਹੋਰ ਹੀ ਪਿੰਡਾਂ ਦੇ ਲੋਕਾਂ ਨੂੰ ਚੱਕੀ ਫਿਰਦੇ, ਉਹਦਾ ਕੀ ਮੁੱਲ ਹੈ ਜੀ, ਦੱਸੋ?
ਉਹਨਾਂ ਦਾ ਕਹਿਣਾ ਅਸੀਂ ਲੈਣੇ ਆ।
ਉਹ ਫਿਰ ਬੈਠ ਕੇ ਹਿਸਾਬ ਹੀ ਹੋਊ। ਇਹ ਸਾਡੇ ਪ੍ਰਧਾਨਾਂ ਕੋਲੇ ਕਿਸੇ ਕੋਲੇ ਆਏ ਆ ਜੀ? ਦੱਸੋ ਕਿਹੜੇ ਪ੍ਰਧਾਨ ਕੋਲੇ ਆਏ ਆ?
ਤੁਹਾਡੀ ਮੰਗ ਕੀ ਹੈ?
ਸਾਡੀ ਮੰਗ ਤਾਂ ਇਹੀ ਹੈ ਵੀ ਉਹ ਜਿਹੜੇ ਸਾਡੀ ਮੰਡੀ ਦੇ ਪ੍ਰਧਾਨ ਹੈ, ਵਿਜੇ ਕੁਮਾਰ ਲਹਿਰੀ ਹੈ, ਭੂਰਾ ਲਾਲ ਜੀ ਹੈ, ਆਪਣੇ ਨਰਿੰਦਰ ਕੁਮਾਰ ਐਨਕੇ ਵਪਾਰ ਮੰਡਲ ਦੇ ਪ੍ਰਧਾਨ ਹੈ, ਮੈਂ ਸਾਬਕਾ ਪ੍ਰਧਾਨ ਹੈ, ਸਾਡੇ ਕੋਲੇ ਆਵੇ ਕੋਈ? ਸਾਡੇ ਕੋਲੇ ਕੋਈ ਨਹੀਂ ਆਇਆ। ਆ ਕੇ ਜੇ ਸਾਡੇ ਕੋਲੇ ਆਵੇ, ਅਸੀਂ ਉਹਨਾਂ ਨੂੰ ਬੁਲਾਵਾਂਗੇ।